ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਸਪੋਰਟ ਕੀਤਾ ਸਰਕਾਰ ਦੇ ਅਹ, ਅਹ, ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਇਸ ਇਨੀਸ਼ੀਏਟਿਵ ਨੂੰ, ਤੇ ਜਿਨ੍ਹਾਂ ਨੇ ਬੜੀ ਹਿੰਮਤ ਔਰ ਦਲੇਰੀ ਦੇ ਨਾਲ ਹਰਿਆਣਾ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਦੋ ਟੁੱਕ ਅਹ, ਜਵਾਬ ਦੇ ਦਿੱਤਾ ਕਿ ਨਾ ਸਾਡੇ ਕੋਲ ਪੰਜ- ਪੰਜਾਬ ਕੋਲੇ ਫਾਲਤੂ ਪਾਣੀ ਸੀ, ਨਾ ਹੈ ਤੇ ਨਾ ਦਵਾਂਗੇ। ਆਪ ਵੀ ਡੈਮ ਦੇ ਉੱਪਰ ਪਹੁੰਚੇ ਤੇ ਉਸ ਦਿਨ ਤੋਂ ਸਾਰਾ ਪੰਜਾਬ ਉਹਨਾਂ ਦੇ ਮਗਰ ਪਿੱਠ ਦੇ ਉੱਪਰ ਖੜ ਕੇ ਪੰਜਾਬ ਦੇ ਪਾਣੀ ਦੀ ਰੱਖਿਆ ਕਰ ਰਿਹਾ ਹੈ। ਪਰ ਸਵਾਲ ਇਹ ਹੈ ਸਰ ਕਿ ਅਖਬਾਰਾਂ ਦੇ ਵਿੱਚ ਜਿਹੜੇ ਬਿਆਨ ਆਉਂਦੇ ਨੇ, ਉਹ ਕੁਝ ਹੋਰ ਹੀ ਬਿਆਨ ਕਰਦੇ ਹੁੰਦੇ ਨੇ। ਰਾਜਨੀਤੀ ਅੱਜ ਵੀ ਚੱਲੀ ਜਾਂਦੀ ਹੈ। ਮੈਂ ਅੱਜ ਮੈਨੂੰ ਹਾਸਾ ਵੀ ਆਇਆ, ਅੱਜ ਅਖਬਾਰ ਦੇ ਵਿੱਚ ਅਕਾਲੀ ਦਲ ਦੇ ਸ਼੍ਰੋਮਣੀ ਪ੍ਰਧਾਨ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤਾਂ ਨਹੀਂ ਕਹੂੰਗਾ, ਅਕਾਲੀ ਦਲ ਦੇ ਸ਼੍ਰੋਮਣੀ ਪ੍ਰਧਾਨ ਸਾਹਿਬ ਦਾ ਬਿਆਨ ਸੀਗਾ ਕਿ ਜੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਤੇ ਕਹਿਤਾ ਕਿ ਜੀ ਪੰਜਾਬ ਦੇ ਪਾਣੀਆਂ ਨਾਲ ਅਸੀਂ ਹਰਿਆਣਾ ਤੇ ਰਾਜਸਥਾਨ ਨੂੰ ਇਰੀਗੇਟ ਕਰ ਦਾਂਗੇ ਜੀ। ਸਰ, ਕਮਾਲ ਹੈ, ਮੈਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਇੰਨਾ ਝੂਠ ਤੂਫਾਨ, ਇੰਨਾ ਫਰੇਬ ਬੋਲਣ ਲੱਗੇ ਵੀ ਲੀਡਰ ਸੰਗ ਨਹੀਂ ਕਰਦੇ ਹੈਗੇ।